ਗੱਭਰੂ ਨੌਜਵਾਨੋ ਅਤੇ ਮੁਟਿਆਰੋ, ਮਾਂ ਬੋਲੀ ਪੰਜਾਬੀ ਇਸ ਨੂੰ ਭੁੱਲ ਨਾ ਮਨੋਂ ਵਿਸਾਰੋ। ਮਾਂ ਬੋਲੀ ਜੇ ਭੁੱਲ ਜਾਓਗੇ ਤੇ ਕੱਖਾਂ ਵਾਂਗੂ ਰੁਲ ਜਾਓਗੇ। ਆਪਣੇ ਲਿਖੇ ਸੱਭਿਆਚਾਰ ਨਾਲ ਸੰਬੰਧਿਤ ਜਾਂ ਪੰਜਾਬ ਦੇ ਵਿਰਸੇ ਨਾਲ ਸੰਬੰਧਿਤ ਮੈਂ ਗੀਤ ਤੇ ਕਵਿਤਾਵਾਂ ਲਿਖਦਾ ਜੀ। ਕੈਨੇਡਾ ਵਿੱਚ ਵੀ ਰਹਿ ਕੇ ਆਇਆ ਸੀ, ਵਿਨੀਪੈਗ ਵਿਖੇ। ਉੱਥੇ ਇੰਗਲਿਸ਼ ਔਰ ਫ੍ਰੈਂਚ ਤੋਂ ਬਾਅਦ ਤੀਸਰੀ ਭਾਸ਼ਾ ਪੰਜਾਬੀ।
कभी सपनों को हालात रोक देते थे, लेकिन अब बदल रहा है हरियाणा। लखपति दीदी योजना ने दिया महिलाओं को नया सहारा। अब लाखों बहनों की सालाना आय एक लाख से ऊपर पहुंच रही है।
इस योजना से मैंने एक छोटा सा बुटीक खोला है, जिससे मुझे लाभ हुआ है। मैं नायब सिंह सैनी सरकार का धन्यवाद देना चाहती हूँ।
ड्रोन दीदी योजना ने गांव की बेटियों को दी तकनीक की उड़ान। अब महिलाएं ड्रोन उड़ाकर खेती में नई क्रांति ला रही हैं। लाडो लक्ष्मी योजना ने बेटियों का भविष्य बनाया सुरक्षित। हर महीने बेटियों के खाते में इक्कीस सौ रुपए की राशि सीधे पहुंच रही है।
बेटियों को आर्थिक रूप से सशक्त करने के लिए दीनदयाल लाडो लक्ष्मी योजना वो शुरू की है। इसके तहत उन्हें हर माह इक्कीस सौ रुपए की वित्तीय सहायता दी जा रही है। विकास में महिलाओं की भागीदारी सुनिश्चित करने के लिए हमने उन्हें पंचायती राज संस्थाओं में पचास प्रतिशत प्रतिनिधित्व दिया है। बहन बेटियों को उच्च शिक्षा के देने के लिए प्रदेश में खोले गए अस्सी कॉलेजों में से तीस विशेष रूप से लड़कियों के हैं। आज पोस्ट ग्रेजुएट तक लड़कियों को मुफ्त शिक्षा दी जा रही है।
मुख्यमंत्री विवाह शगुन योजना ने बेटियों की शादी में बढ़ाया सम्मान और सहयोग। अब इकहत्तर हजार रुपए तक की शगुन राशि से बेटियों का विवाह हुआ और भी गरिमामयी। जब महिलाएं आत्मनिर्भर हों और बेटियां सुरक्षित, तभी सशक्त होगा हरियाणा।
ਮਾਂ ਬੋਲੀ ਨੂੰ ਉੱਥੇ ਮਾਨਤਾ ਪ੍ਰਾਪਤ ਹੈ ਵਿਸ਼ਵ ਪੱਧਰ ਤੇ। ਮੁੱਖ ਥਾਵਾਂ ਤੇ ਸਾਈਨ ਬੋਰਡ ਵੀ ਪੰਜਾਬੀ 'ਚ ਲਿਖੇ ਹੋਏ ਨੇ। ਉਹਨਾਂ ਨੇ ਮੈਨੂੰ ਟੀਵੀ ਤੇ ਸੱਦ ਕੇ ਕਵੀ ਦਰਬਾਰ ਕੀਤਾ ਲਾਈਵ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Rozana Spokesman ਨਾਲ, ਮੈਂ ਹਾਂ ਅਸ਼ਵਨੀ ਸ਼ਰਮਾ। ਅੱਜ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਜਿਹੜਾ ਪੂਰੇ ਦੁਨੀਆ ਵਿੱਚ ਮਨਾਇਆ ਜਾ ਰਿਹਾ ਵਾ, ਔਰ ਜਿਹੜੀ ਇਹਦੀ ਸ਼ੁਰੂਆਤ ਜਿਹੜੀ ਸੀ ਯੂਨੈਸਕੋ ਤੋਂ ਉੱਨੀ ਸੌ ਨੜਿਨਵੇਂ ਵਿੱਚ ਸ਼ੁਰੂ ਕੀਤੀ ਗਈ ਸੀ, ਜੋ ਪਹਿਲੀ ਵਾਰੀ ਜੋ ਦੋ ਹਜ਼ਾਰ ਵਿੱਚ ਜਿਹੜਾ ਵਾ ਇਸ ਨੂੰ ਜਿਹੜਾ ਵਾ ਲੋਕਾਂ ਵੱਲੋਂ ਜਿਹੜਾ ਵਾ ਸੈਲੀਬ੍ਰੇਟ ਕੀਤਾ ਗਿਆ ਸੀਗਾ। ਉਹਦੇ ਸਬੰਧ ਵਿੱਚ ਅੱਜ ਸਾਡੇ ਨਾਲ ਅ, ਪੰਜਾਬੀ ਸਾਹਿਤਕਾਰ ਦੇ ਹੈਗੇ ਆ ਦਵਿੰਦਰ ਸਿੰਘ ਜੀ ਹੈਗੇ ਆ ਕੈਨੇਡਾ ਵਾਲੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਜੋ ਅੱਜ ਤੁਹਾਡਾ ਸਭ ਤੋਂ ਪਹਿਲਾਂ Rozana Spokesman ਵਿੱਚ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ। ਮੈਂ Rozana Spokesman ਦਾ ਔਰ ਦੇਸ਼ ਵਿਦੇਸ਼ 'ਚ ਬੈਠੇ ਪੰਜਾਬੀ ਮਾਂ ਬੋਲੀ ਨਾਲ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ।
ਔਰ ਜੋ ਅੱਜ ਆਪਾਂ ਗੱਲ ਕਰਾਂਗੇ, ਜੋ ਅ, ਅ, ਅੰਤਰਰਾਸ਼ਟਰੀ ਜਿਹੜਾ ਵਾ ਮਾਂ ਬੋਲੀ ਦਿਵਸ ਮਨਾਇਆ ਜਾ ਰਿਹਾ, ਉਸ ਬਾਰੇ ਤੁਹਾਡੇ ਕੀ ਵਿਚਾਰ ਹੈ?
ਅੰਤਰ ਅੰਤਰਰਾਸ਼ਟਰੀ ਮਾਂ ਬੋਲੀ ਬਾਰੇ ਸਾਡੇ ਵਿਚਾਰ ਹੈ ਕਿ ਅਸੀਂ ਪੰਜਾਬੀ ਆਪਣੀ ਮਾਂ ਮਾਂ ਬੋਲੀ ਪੰਜਾਬੀ ਨੂੰ ਨਹੀਂ ਸਾਨੂੰ ਵਿਸਾਰਨਾ ਚਾਹੀਦਾ। ਹੋਰਾਂ ਹੋਰ ਬੋਲੀਆਂ ਵੀ ਸਿੱਖੋ, ਹਰ ਬੋਲੀ ਸਿੱਖੋ, ਸਿੱਖਣੀ ਵੀ ਚਾਹੀਦੀ, ਪਰ ਪੱਕੀ ਵੇਖ ਕੇ ਕੱਚੀ ਨਹੀਂ ਢਾਈ ਦੀ ਵਾਲੀਆਂ ਤੁਕਾਂ ਬਿਆਨ ਕਰਦੀਆਂ ਕਿ ਆਪਣੀ ਮਾਂ ਬੋਲੀ ਨੂੰ ਨਹੀਂ ਵਿਸਾਰਨਾ ਚਾਹੀਦਾ। ਮਾਂ ਬੋਲੀ ਜੇ ਭੁੱਲ ਜਾਓਗੇ ਤੇ ਕੱਖਾਂ ਵਾਂਗੂ ਰੁਲ ਜਾਓਗੇ।
ਕੋਈ ਤੁਸੀਂ ਇਹਦੇ ਵਿੱਚ ਸੰਬੰਧੀ ਕੋਈ ਕਵਿਤਾ ਤਿਆਰ ਕੀਤੀ ਹੋਵੇ ਜੋ ਮਾਂ ਬੋਲੀ ਨੂੰ ਸਮਰਪਿਤ ਹੋਵੇ?
ਹਾਂ, ਮੈਂ ਮਾਂ ਬੋਲੀ ਔਰ ਸੱਭਿਆਚਾਰਕ ਵਿਰਸੇ ਤੇ ਕਵਿਤਾ ਲਿਖੀ ਸੀ, ਇੱਕ ਗੀਤ, ਉਹ ਮੈਂ ਉਹਦੀਆਂ ਦੋ ਲਾਈਨਾਂ ਸੁਣਾਉਣਾ ਨੌਜਵਾਨ ਗੱਭਰੂਆਂ ਨੂੰ ਕਹਿ ਕੇ, ਮੁਖਾਤਬ ਕਰਕੇ। ਗੱਭਰੂ ਤੇ ਮੁਟਿਆਰੋ ਸੁਣ ਲਓ, ਭੁੱਲ ਨਾ ਜਾਈਏ ਰੀਤ, ਸੱਭਿਆਚਾਰਕ ਵਿਰਸੇ ਨੂੰ ਅਸੀਂ ਮੁੜ ਕਰੀਏ ਸੁਰਜੀਤ। ਗੱਭਰੂ ਮੇਰੀ ਗੱਲ ਸੁਣ ਲਓ, ਗੱਭਰੂ ਨੌਜਵਾਨੋ ਅਤੇ ਮੁਟਿਆਰੋ, ਮਾਂ ਬੋਲੀ ਪੰਜਾਬੀ ਇਸ ਨੂੰ ਭੁੱਲ ਨਾ ਮਨੋਂ ਵਿਸਾਰੋ। ਦਿੰਦਾ ਏ ਰੱਬ ਸਭ ਨੂੰ ਭੁੱਲਿਆ, ਰੱਖੀਏ ਸਾਫ਼ ਜੇ ਨੀਤ, ਸੱਭਿਆਚਾਰਕ ਵਿਰਸੇ ਨੂੰ ਅਸੀਂ ਮੁੜ ਕਰੀਏ ਸੁਰਜੀਤ, ਮੁੜ ਕਰੀਏ ਸੁਰਜੀਤ।
ਵਾਹ ਜੀ ਵਾਹ, ਕਿਆ ਬਾਤ! ਬੜੀ ਆਵਾਜ਼ ਤੁਹਾਡੀ, ਆਵਾਜ਼ ਵੀ ਬਹੁਤ ਵਧੀਆ। ਔਰ ਇਸ ਤੋਂ ਤੁਸੀਂ ਕਵਿਤਾਵਾਂ ਬੋਲਦੇ ਜੇ ਕਿ ਹੋਰ ਵੀ ਕੁਛ? ਇਸ ਤੋਂ ਇਲਾਵਾ ਕੀ ਸ਼ੌਂਕ ਹੈਗਾ ਆਪਣਾ?
ਮੈਂ ਆਪਣੇ ਲਿਖੇ ਸੱਭਿਆਚਾਰ ਨਾਲ ਸੰਬੰਧਿਤ ਜਾਂ ਪੰਜਾਬ ਦੇ ਵਿਰਸੇ ਨਾਲ ਸੰਬੰਧਿਤ ਮੈਂ ਗੀਤ ਤੇ ਕਵਿਤਾਵਾਂ ਲਿਖਦਾ ਜੀ।
ਅੱਜ ਮਾਂ ਬੋਲੀ ਤੋਂ ਲੋਕ ਦੂਰ ਹੁੰਦੇ ਜਾ ਰਹੇ ਆ, ਲੋਕੀ ਦੂਸਰੇ ਲੋਕ ਹੋਰ ਭਾਸ਼ਾਵਾਂ ਵਿੱਚ ਗੱਲਬਾਤ ਕਰਦੇ ਆ, ਇਸ ਚੀਜ਼ ਨੂੰ ਕਿਸ ਤਰ੍ਹਾਂ ਵੇਖਦੇ ਆ?
ਇਸ ਚੀਜ਼ ਨੂੰ ਅਸੀਂ ਇਹ ਵੇਖਦੇ ਹਾਂ ਕਿ ਮਾਂ ਬੋਲੀ ਪੰਜਾਬੀ ਮਾਖੋ ਮਿੱਠੀ ਬੋਲੀ ਆ। ਮੈਂ ਬੀਤੇ ਸਮੇਂ ਕਰੋਨਾ ਕਾਲ ਦੇ ਸਮੇਂ ਮੈਂ ਛੇ ਮਹੀਨੇ ਆਪਣੇ ਬੇਟੀ ਕੋਲ ਕੈਨੇਡਾ ਵਿੱਚ ਵੀ ਰਹਿ ਕੇ ਆਇਆ ਸੀ, ਵਿਨੀਪੈਗ ਵਿਖੇ। ਉੱਥੇ ਇੰਗਲਿਸ਼ ਔਰ ਫਰੈਂਚ ਤੋਂ ਬਾਅਦ ਤੀਸਰੀ ਭਾਸ਼ਾ ਪੰਜਾਬੀ ਮਾਂ ਬੋਲੀ ਨੂੰ ਉੱਥੇ ਮਾਨਤਾ ਪ੍ਰਾਪਤ ਹੈ ਵਿਸ਼ਵ ਪੱਧਰ ਤੇ, ਔਰ ਜਗ੍ਹਾ ਜਗ੍ਹਾ ਤੇ ਮੁੱਖ ਥਾਵਾਂ ਤੇ ਸਾਈਨ ਬੋਰਡ ਵੀ ਪੰਜਾਬੀ 'ਚ ਲਿਖੇ ਹੋਏ ਨੇ। ਔਰ ਸਾਨੂੰ ਇਹ ਫਖਰ ਹੋਣਾ ਚਾਹੀਦਾ ਕਿ ਸਾਡੇ ਪੰਜਾਬੀ ਜਿਹੜੇ ਆ ਉਹ ਦੁਨੀਆ ਤੇ ਰਾਜ ਕਰਨ ਡਏ ਆ। ਕੈਨੇਡਾ ਦੀ ਕੈਬਨਿਟ ਦੇ ਵਿੱਚ ਵੀ, ਉੱਥੋਂ ਦੇ ਨੈਸ਼ਨਲ ਅਸੈਂਬਲੀ 'ਚ ਸੂਬਾ ਸਰਕਾਰਾਂ ਦੇ ਵਿੱਚ ਵੀ ਪੰਜਾਬੀ ਉੱਥੇ ਕਰ ਰਹੇ ਔਰ ਪੰਜਾਬੀ ਨੂੰ ਗੋਰੇ ਲੋਕ ਬਹੁਤ ਪਿਆਰ ਕਰਦੇ ਆ।
ਪੰਜਾਬੀ ਨੂੰ ਪ੍ਰਫੁੱਲਤ ਕਰਨ ਵਾਸਤੇ ਹੋਰ ਸਾਡੇ ਲੋ ਸਾਡੇ ਲੋਕਾਂ ਨੂੰ ਕੀ ਕਰਨਾ ਚਾਹੀਦਾ? ਜਿਸ ਤਰ੍ਹਾਂ ਤੁਸੀਂ ਕਿਹਾ ਵੀ ਕੈਨੇਡਾ ਵਿੱਚ ਤੁਸੀਂ ਜਾ ਕੇ ਆਏ ਤੇ ਉੱਥੇ ਵੀ ਲੋਕਾਂ ਨੇ ਜਿਸ ਤਰ੍ਹਾਂ ਬਾਹਰ ਵੀ ਪੰਜਾਬੀ ਲੈਂਗੁਏਜ ਲਿਖਿਆ ਗਿਆ, ਪਰ ਅੱਜ ਸਾਡੇ ਪੰਜਾਬ ਵਿੱਚ ਹੀ ਲਾ ਲਓ ਹਿੰਦੀ ਭਾਸ਼ਾ ਨੂੰ ਵਰਤਿਆ ਜਾ ਰਿਹਾ ਵਾ, ਅੰਗਰੇਜ਼ੀ ਨੂੰ ਵਰਤਿਆ ਜਾ ਰਿਹਾ ਵਾ, ਕੀ ਕਹਿਣਾ ਚਾਹੋਗੇ?
ਇਹ ਸਾਡਾ ਸਿਆਣੇ ਬਜ਼ੁਰਗਾਂ ਦਾ ਫਰਜ਼ ਬਣਦਾ ਕਿ ਸਾਹਿਤ ਸਭਾਵਾਂ ਦੇ ਆਯੋਜਨ ਕੀਤੇ ਜਾਣ ਔਰ ਨੌਜਵਾਨ ਪੀੜ੍ਹੀ ਨੂੰ, ਬੱਚਿਆਂ ਨੂੰ ਮੋਬਾਈਲਾਂ ਤੋਂ ਹਟਾ ਕੇ ਸਾਹਿਤ ਨਾਲ ਜੋੜਿਆ ਜਾਵੇ। ਪੰਜਾਬੀ ਸਾਹਿਤ ਜਿਸ ਤਰ੍ਹਾਂ ਸਾਹਿਤ ਸਭਾਵਾਂ ਦੇ ਵਿੱਚ ਬੱਚਿਆਂ ਨੂੰ, ਨੌਜਵਾਨਾਂ ਨੂੰ ਪ੍ਰਫੁੱਲਤ ਕੀਤਾ ਜਾਵੇ। ਪੰਜਾਬੀ ਮਾਂ ਬੋਲੀ ਨਾਲ ਸੰਬੰਧਿਤ, ਸਾਡੇ ਵਿਰਸੇ ਵਿਰਾਸਤ ਨਾਲ ਸੰਬੰਧਿਤ ਕਵਿਤਾਵਾਂ, ਗੀਤ ਬੋਲੇ ਜਾਣ ਤਾਂ ਕਿ ਨਵੀਂ ਆਉਣ ਵਾਲੀ ਪੀੜ੍ਹੀ, ਬੱਚੇ ਵੀ ਇੱਧਰ ਰੁਚੀ ਰੱਖਣ। ਇਸ ਕਰਕੇ ਸਾਨੂੰ ਸਾਹਿਤ ਸਭਾਵਾਂ ਦਾ ਔਰ ਇਹਨਾਂ ਸਮਾਗਮਾਂ ਦਾ ਸੰਯੋਜਨ ਕਰਨਾ ਚਾਹੀਦਾ।
ਕੀ ਸਕੂਲਾਂ ਵਿੱਚ ਵੀ ਜਿਸ ਤਰ੍ਹਾਂ ਕੰਪਲਸਰੀ ਕੀਤੀ ਗਈ ਜਿਸ ਤਰ੍ਹਾਂ ਭਾਸ਼ਾ ਪੰਜਾਬੀ ਭਾਸ਼ਾ ਨੂੰ, ਉਹ ਉਹਦੇ ਬਾਰੇ ਕੀ ਆਪਣੇ ਵਿਚਾਰ ਹੈਗੇ?
ਸਕੂਲਾਂ ਵਿੱਚ ਵੀ ਇਹ ਮਾਂ ਬੋਲੀ ਦਾ ਕਰਨਾ ਚਾਹੀਦਾ, ਉੱਥੇ ਪੜ੍ਹਾਉਣੀ ਚਾਹੀਦੀ ਹੈ। ਸਾਡੇ ਹੁਣ ਸਾਡੇ ਅਧਿਆਪਕ ਸਰ ਇੰਦਰ ਸਿੰਘ ਜੀ ਰਾਜ, ਜੋਗਿੰਦਰ ਸਿੰਘ ਜੀ ਰੰਧਾਵਾ ਪੰਜਾਬੀ ਦੇ ਅਧਿਆਪਕ ਸਨ। ਅਸੀਂ ਉਹਨਾਂ ਕੋਲੋਂ ਸਿੱਖ ਕੇ ਹੀ ਮਾਂ ਬੋਲੀ ਨਾਲ ਸਾਡਾ ਮੋਹ ਪਿਆਰ, ਜੋ ਵੀ ਕਵਿਤਾਵਾਂ ਰਚਨਾਵਾਂ ਲਿਖਣੀਆਂ ਅਸੀਂ ਉਹਨਾਂ ਤੋਂ ਹੀ ਸਿੱਖੇ। ਸਾਡੇ ਰੰਧਾਵਾ ਸਾਹਿਬ ਜੀ ਇੱਕ ਸ਼ੇਰ ਸੁਣਾਉਂਦੇ ਹੁੰਦੇ ਸੀ, ਵਿਦਿਆਰਥੀ ਤੇ ਅਧਿਆਪਕ ਦਾ ਗੁਰੂਆਂ ਦਾ ਰੁਤਬਾ। ਉਹ ਸੁਣਾਉਂਦੇ ਹੁੰਦੇ ਸੀ, ਸ਼ੇਰ ਮਸਤ ਰਹਿੰਦਾ ਵਿੱਚ ਬੇਲਿਆਂ ਦੇ, ਅੰਬ ਮਸਤ ਰਹਿੰਦਾ ਵਿੱਚ ਕੇਲਿਆਂ ਦੇ, ਤੇ ਗੁਰੂ ਮਸਤ ਰਹਿੰਦਾ ਵਿੱਚ ਚੇਲਿਆਂ ਦੇ। ਤੇ ਮਨ ਨੂੰ ਰੁਝਾਇਆ ਰੁਝਾਈ ਰੱਖਣਾ ਚਾਹੀਦਾ। ਉੱਥੇ ਦਾਸ ਨੇ ਫਿਰ ਆਪਣੇ ਵੱਲੋਂ ਇੱਕ ਤੁਕ ਜੋੜਤੀ ਆ, ਨਿੰਦਿਆ ਚੁਗਲੀ ਤੇ ਨਿੱਤ ਫਸਾਦ ਕਰਨੇ ਹੁੰਦੇ ਕੰਮ ਨੇ ਬੰਦਿਆਂ ਵਿਹਲਿਆਂ ਦੇ। ਇਸ ਕਰਕੇ ਰੁੱਝੇ ਰਹਿਣਾ ਚਾਹੀਦਾ ਸਾਹਿਤ ਦੇ ਵਿੱਚ।
ਕੀ ਪੰਜ ਹੋਰ ਭਾਸ਼ਾਵਾਂ ਕਰਕੇ ਪੰਜਾਬੀ ਭਾਸ਼ਾ ਨੂੰ ਕੋਈ ਪ੍ਰਭਾਵਿਤ ਹੋ ਰਹੀ ਹੈ ਇਹਦੇ ਨਾਲ?
ਪੰਜਾਬੀ ਭਾਸ਼ਾ ਨਾਲ ਦੀ ਮਿੱਠੀ ਮੱਖ ਮਿੱਠੀ ਕੋਈ ਭਾਸ਼ਾ ਨਹੀਂ। ਇਹਦੇ ਵਿੱਚ ਸਾਡੇ ਗੁਰੂਆਂ ਨੇ ਜੇ ਗੁਰਬਾਣੀ ਲਿਖੀ ਆ, ਸੰਸਕ੍ਰਿਤ, ਫਾਰਸੀ, ਅਰਬੀ ਦਾ ਵੀ ਵਿੱਚ ਮਿਸ਼ਰਣ ਆ ਔਰ ਬਹੁਤ ਮਿੱਠੀ ਭਾਸ਼ਾ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਵੀ ਇਹਨਾਂ ਭਾਸ਼ਾ ਦਾ ਪ੍ਰਯੋਗ ਕੀਤਾ ਗਿਆ ਔਰ ਇਹਨੂੰ ਵਿਸ਼ਵ ਦੇ ਲੋਕ ਜਿਹੜੇ ਪੜ੍ਹ ਕੇ, ਔਰ ਪੜ੍ਹਨ 'ਚ ਵੀ ਬੜੀ ਆਸਾਨ ਭਾਸ਼ਾ ਔਰ ਮਿੱਠੀ ਭਾਸ਼ਾ, ਇਹਨੂੰ ਬਹੁਤ ਬਾਹਰ ਵਿਦੇਸ਼ਾਂ ਵਿੱਚ ਬੜੀ ਇਸ ਭਾਸ਼ਾ ਨੂੰ ਮਾਨਤਾ ਮਿਲ ਰਹੀ ਆ।
ਜੋ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਮਨਾ ਰਹੇ ਆ, ਇਸ ਬਾਰੇ ਕੀ ਲੋਕਾਂ ਨੂੰ ਸੰਦੇਸ਼ ਕੀ ਦੇਣਾ ਚਾਹੁੰਦੇ ਜੀ ਇਸ ਟਾਈਮ?
ਹਾਂਜੀ, ਅਸੀਂ ਇਹੋ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਆਪਣੇ ਘਰਾਂ ਦੇ ਵਿੱਚ ਵੀ ਬੱਚਿਆਂ ਦੇ ਨਾਲ ਪੰਜਾਬੀ ਆਪਣੀ ਮਾਂ ਮਾਤ ਭਾਸ਼ਾ ਨਾਲ ਦੁਆਰਾ ਗੱਲ ਕਰਨੀ ਚਾਹੀਦੀ ਆ ਔਰ ਬੱਚਿਆਂ ਨੂੰ ਪੰਜਾਬੀ ਸਾਹਿਤ ਨਾਲ ਜੋੜਿਆ ਜਾਣਾ ਚਾਹੀਦਾ।
ਮੈਂ ਇੱਕ ਰਚਨਾ ਤੁਹਾਨੂੰ ਥੋੜ੍ਹੀ ਜਿਹੀ ਕਵੀਸ਼ਰੀ ਦੇ ਤੌਰ ਤੇ ਮਾਂ ਬੋਲੀ ਦੀ ਵੱਲੋਂ ਇੱਕ ਆਪਣੀ ਪੁਕਾਰ ਦੇ ਤੌਰ ਤੇ ਕਹਿ ਰਿਹਾ।
ਸੁਣਾਓ।
ਹਾਂਜੀ। ਹੱਥ ਬੰਨ੍ਹ ਤੁਹਾਨੂੰ ਕਹਾਂ ਮੰਨ ਕੇ, ਸੁਣ ਲਓ ਦੁੱਖੜੇ ਮੇਰੇ ਆ ਕੇ। ਹੱਥ ਬੰਨ੍ਹ ਤੁਹਾਨੂੰ ਕਹਾਂ ਮਨਾ ਕੇ, ਸੁਣ ਲਓ ਦੁੱਖੜੇ ਮੇਰੇ ਆ ਕੇ। ਮੇਰੇ ਨਾਲ ਕਿਉਂ ਵੈਰ ਕਮਾਓ ਕਮਾਉਂਦੇ, ਕੀ ਕੀ ਦੋਸ਼ ਮੇਰੇ ਤੇ ਲਾਉਂਦੇ, ਕਾਹਤੋਂ ਗੈਰ ਬਣਾ ਦਿੱਤਾ। ਪੜ੍ਹ ਲਿਖ ਕੇ ਹੋ ਵੱਡੇ, ਮੈਨੂੰ ਦਿਲੋਂ ਭੁਲਾ ਦਿੱਤਾ। ਮੈਂ ਤਾਂ ਮਾਂ ਬੋਲੀ, ਮੈਂ ਤਾਂ ਬੋਲੀ ਸੁਣੋ ਪੰਜਾਬੀ, ਜਿੱਦਾਂ ਖਿੜਿਆ ਫੁੱਲ ਗੁਲਾਬੀ। ਗੁਰੂਆਂ ਪੀਰਾਂ ਮਾਣ ਵਧਾਇਆ, ਸਭ ਨੇ ਇਸ ਨੂੰ ਹੈ ਅਪਣਾਇਆ। ਅੱਜ ਹੈ ਤੁਸਾਂ ਰੁਲਾ ਦਿੱਤੀ, ਉਹ ਪੰਜ ਆਬਾਂ ਦੀ ਰਾਣੀ ਦੀ ਕਿਉਂ ਕਦਰ ਗਵਾ ਦਿੱਤੀ।
ਕਿਆ ਬਾਤ, ਕਿਆ ਬਾਤ, ਕਿਆ ਬਾਤ।
ਪੰਜ ਆਬਾਂ ਦੀ ਰਾਣੀ ਦੀ ਕਿਉਂ ਕਦਰ ਗਵਾ ਦਿੱਤੀ। ਇਹ ਪੰਜਾਬ ਤੋਂ ਪਹਿਲਾਂ ਸਪਤ ਸਿੰਧੂ ਸੀ ਪੰਜਾਬ, ਅੱਜ ਢਾਈ ਆਬ ਰਹਿ ਗਿਆ ਸੀ।
ਇੱਕ ਪਾਕਿਸਤਾਨ 'ਚ ਹਿੱਸਾ ਰਹਿ ਗਿਆ ਆਪਣਾ।
ਹਾਂ, ਇੱਕ ਹਿੱਸਾ ਪਾਕਿਸਤਾਨ 'ਚ ਰਹਿ ਗਿਆ, ਜਦ ਕਿ ਇਹਨੂੰ ਸਪਤ ਸਿੰਧੂ ਕਹਿੰਦੇ ਸੀ।
ਅੱਜ ਪੰਜਾਬੀ ਜਿਹੜੇ ਆ ਪੂਰੇ ਪੂਰੇ ਸਾਰੀ ਦੁਨੀਆ ਵਿੱਚ ਜਿਹੜਾ ਜਾਣੇ ਜਾਂਦੇ ਆ।
ਬਿਲਕੁਲ ਜੀ, ਪੱਪਾ ਪੰਜਾਬੀ ਤੇ ਪੱਪਾ ਪਿਆਜ਼ ਦੁਨੀਆ ਦੇ ਕਿਸੇ ਕੋਨੇ 'ਚ ਵੀ ਚੱਲ ਜਾਓ, ਇਸ ਤੋਂ ਬਿਨਾਂ ਉੱਥੋਂ ਦਾ ਸੱਭਿਆਚਾਰ ਹੀ ਨਹੀਂ ਬਣਦਾ। ਔਰ ਉੱਥੋਂ ਦਾ ਉਹ ਜੇ ਰਸੋਈ ਦਾ ਖਾਣੇ ਦਾ ਸਵਾਦ ਵੀ ਨਹੀਂ ਬਣਦਾ। ਪੰਜਾਬੀ ਭੋਜਨ ਵੀ ਥਾਂ ਥਾਂ ਹਰ ਜਗ੍ਹਾ ਤੇ ਆਪਣਾ ਨਾਮ ਕਮਾ ਰਿਹਾ ਔਰ ਇਹ ਪੰਜਾਬੀ ਦੇ ਸਾਨੂੰ ਪੰਜਾਬੀ ਹੋਣ ਦਾ ਫਖਰ ਆ। ਦਾਸ ਵੀ ਆਪਣੇ ਕੈਨੇਡਾ ਫੇਰੀ ਦੌਰਾਨ ਦੌਰਾਨ ਉਹਨਾਂ ਨੇ ਮੈਨੂੰ ਟੀ ਵੀ ਤੇ ਸੱਦ ਕੇ ਕਵੀ ਦਰਬਾਰ ਕੀਤਾ ਲਾਈਵ ਔਰ ਸਪੈਸ਼ਲ ਗੈਸਟ ਦੇ ਤੌਰ ਤੇ। ਅੱਜ ਵੀ ਉਹ ਨਾਲ ਕਦੇ ਕਦੇ ਜਦੋਂ ਪੰਜਾਬ ਦੇ ਹਾਲਾਤਾਂ ਦੇ ਨਾਲ ਜੋੜ ਲੈਂਦੇ ਨੇ, ਉੱਥੇ ਲਾਈਵ ਕੈਨੇਡਾ 'ਚ ਸੁਣਦੇ ਨੇ ਲੋਕ ਮੈਨੂੰ। ਮੇਰੇ ਮਿੱਤਰ ਮੈਨੂੰ ਕਹਿੰਦੇ ਕਈ ਵਾਰ, ਤੂੰ ਕਿੱਥੇ ਆ? ਮੈਂ ਕਿਹਾ ਮੈਂ ਤੇ ਘਰ ਬੈਠਾ। ਉਹ ਕਹਿੰਦੇ ਤੈਨੂੰ ਅਸੀਂ ਟੀ ਵੀ ਤੇ ਸੁਣ ਰਹੇ ਹਾਂ।
ਬਿਲਕੁਲ,
ਤੇ ਇਹ ਬੜਾ ਮੈਨੂੰ ਪੰਜਾਬੀ ਹੋਣ ਦਾ ਫਖਰ ਹੈ ਕਿ ਜਿਸ ਮਾਂ ਬੋਲੀ ਨੇ ਮੈਨੂੰ ਦੁਨੀਆ 'ਚ ਮੇਰਾ ਨਾਮ ਅੱਜ ਵੀ ਕਿਸੇ ਨਾ ਕਿਸੇ ਕੋਨੇ 'ਚ ਉਹ ਮੇਰੀ ਕਵਿਤਾ ਚੱਲ ਰਹੀ ਹੋਏਗੀ ਤੇ ਮੈਂ ਇੱਕ ਪੰਜਾਬੀ ਮਾਂ ਬੋਲੀ ਦੇ ਇੱਕ ਲਾਡਲਾ ਹੋਣ ਦੇ ਨਾਤੇ ਮੇਰੀ ਦੁਨੀਆ 'ਚ ਪਹਿਚਾਣ ਬਣੀ।
ਠੀਕ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਇਹ ਸਨ ਦਵਿੰਦਰ ਸਿੰਘ ਕੈਨੇਡਾ ਵਾਲੇ, ਜੋ ਕਿ ਸਾਹਿਤਕਾਰ ਨੇ ਪੰਜਾਬੀ ਦੇ, ਔਰ ਇਹਨਾਂ ਨੇ ਦੱਸਿਆ ਵਾ ਵੀ ਕੈਨੇਡਾ ਵਿੱਚ ਵੀ ਇਹ ਪਿਛਲੇ ਸਮੇਂ 'ਚ ਗਏ ਸੀਗੇ। ਉੱਥੇ ਜਦੋਂ ਇਹਨਾਂ ਨੇ ਜੋ ਅੱਜ ਮੇਨ ਆਪਾਂ ਨੂੰ ਦੱਸਿਆ ਵਾ ਕਿ ਜੋ ਅੱਜ ਪੰਜਾਬੀ ਅੰਤਰਰਾਸ਼ਟਰੀ ਪੰਜਾਬੀ ਦਿਵਸ ਜਿਹੜਾ ਮਨਾਇਆ ਜਾ ਰਿਹਾ ਵਾ, ਅੰਤਰਰਾਸ਼ਟਰੀ ਜਿਹੜਾ ਵਾ ਮਾਤ ਭਾਸ਼ਾ ਦਿਵਸ ਮਨਾਇਆ ਜਾ ਰਿਹਾ, ਉਹਦੇ ਵਿੱਚ ਸਾਨੂੰ ਜਿਹੜਾ ਵਾ ਆਪਣੀ ਭਾਸ਼ਾ, ਮਾਤ ਭਾਸ਼ਾ ਸਾਡੀ ਪੰਜਾਬੀ, ਜਿਸ ਤਰ੍ਹਾਂ ਪੰਜਾਬੀ ਨੂੰ ਨਹੀਂ ਭੁੱਲਣਾ ਚਾਹੀਦਾ, ਸਾਨੂੰ ਆਪਣੀ ਭਾਸ਼ਾ ਨੂੰ ਨਹੀਂ ਭੁੱਲਣਾ ਚਾਹੀਦਾ। ਪੰਜਾਬੀ ਸਾਨੂੰ ਆਪਣੇ ਘਰ ਵਿੱਚ ਵੀ ਬੋਲਣੀ ਚਾਹੀਦੀ ਆ ਔਰ ਬਾਹਰ ਵੀ ਬੋਲਣੀ ਚਾਹੀਦੀ ਆ। ਜਿਸ ਤਰ੍ਹਾਂ ਲੋਕ ਹਿੰਦੀ ਭਾਸ਼ਾ ਨੂੰ ਅ, ਕ- ਬੋਲਦੇ ਆ, ਇੰਗਲਿਸ਼ ਬੋਲਦੇ ਆ, ਪਰ ਆਪਣੀ ਮਾਤ ਭਾਸ਼ਾ ਤੋਂ ਦੂਰ ਹੁੰਦੇ ਜਾ ਰਹੇ ਆ। ਇਸ ਕਰਕੇ ਆਪਣੇ ਪਰਿਵਾਰ ਵਿੱਚ ਆਪਣੇ ਸੱਭਿਆਚਾਰਕ ਨੂੰ ਸੰਭਾਲਣਾ ਵਾ ਤੇ ਅੱਜ ਪੰਜਾਬੀ ਭਾਸ਼ਾ ਨੂੰ ਜਿਹੜਾ ਉੱਚੇ ਉੱਚੇ ਦਰਜੇ ਤੇ ਜਿਹੜਾ ਦੁਨੀਆ ਵਿੱਚ ਜਿਹੜਾ ਪਹੁੰਚਾਉਣਾ ਵਾ, ਤੇ ਆਪਣੇ ਆਪਾਂ ਨੂੰ ਪੰਜਾਬੀ ਭਾਸ਼ਾ ਨੂੰ ਪਹਿਲ ਜਿਹੜੀ ਦੇਣੀ ਪਏਗੀ। ਔਰ ਅੱਜ ਜੋ ਪੰਜਾਬ ਦੇ ਵਿੱਚ ਦੁ- ਸਾਰੀ ਦੁਨੀਆ ਵਿੱਚ ਜਿਹੜਾ ਵਾ ਅ, ਅੰਤਰਰਾਸ਼ਟਰੀ ਮਾਤ ਦਿਵਸ ਜਿਹੜਾ ਮਨਾਇਆ ਜਾ ਰਿਹਾ ਵਾ, ਅੱਜ ਅਸੀਂ ਦਵਿੰਦਰ ਸਿੰਘ ਭੋਲਾ ਜੀ ਦੀਆਂ ਗੱਲਾਂ ਸੁਣ ਕੇ ਜਿਹੜਾ ਇਹਨਾਂ ਨੇ ਆਪਣੀ ਕਵਿਤਾਵਾਂ ਵੀ ਤੁਹਾਡੇ ਨਾਲ ਸ਼ੇਅਰ ਕੀਤੀਆਂ ਵਾ, ਔਰ ਜੇ ਤੁਹਾਨੂੰ ਚੰਗੀਆਂ ਲੱਗੀਆਂ ਤਾਂ ਸ਼ੇਅਰ ਜ਼ਰੂਰ ਕਰਿਓ। ਜੰਡਿਆਲਾ ਗੁਰੂ ਤੋਂ Rozana Spokesman ਲਈ ਅਸ਼ਵਨੀ ਸ਼ਰਮਾ ਦੀ ਰਿਪੋਰਟ।